ਯਾਰ ਕੁਛ ਦਾ ਸਮਾਨ ਲਿਆ ਐ ਸਕੈਨ ਕਰ ਦੇਣੀ ਆ ਅਗਰ ਮੇਰ ਸਿੰਘ ਤਨਤਨ ਬਾਬਾ ਦੀਪ ਸਿੰਘ ਕਲਾਸ ਹਾਂ ਉਸ ਕਿ ਕੀ ਗੱਲ ਹੋਈ ਗੱਲ ਮੇਰੇ ਨਾਲ ਇਹ ਹੋਈ ਵੀ ਅੱਜ ਇੱਕ ਲੇਡੀ ਤਕਰੀਬਨ ਸਾਢੇ 4-5 ਵਜੇ ਮੇਰੇ ਕੋਲ ਆਈ ਇਹ ਮੈਨੂੰ ਸੂਟ ਚਾਹੀਦੇ ਆ ਮੈਂ ਕਿਹਾ ਬੈਠੋ ਸੂਟ ਮਿਲ ਜਾਣਗੇ ਕੋਈ ਗੱਲ ਨਹੀਂ ਕਿਹੋ ਜਿਹਾ ਚਾਹੀਦੇ ਆ ਆਂਦੀ ਸਾਡਾ ਕੋਈ ਫੰਕਸ਼ਨ ਹੈ ਮੈਂ ਉੱਥੇ ਦੇਣੇ ਆ ਤੇ ਉਹਦੇ ਵਾਸਤੇ ਮੈਨੂੰ ਸੂਟ ਵਿਖਾਓ ਸੂਟ ਵਿਖਾਏ ਆ ਤੇ ਉਹਨੇ ਚਾਰ ਸੂਟ ਜਿਹੜੇ ਉਹ ਪਸੰਦ ਕੀਤੇ ਆ ਉਦੋਂ ਬਾਅਦ ਦੋ ਅਖੇ ਅੰਡਰਵੀਅਰ ਦੇ ਦਿਓ ਦੋ ਦੋ ਬਣਾਣ ਦੇ ਦਿਓ ਤੇ ਦੋ ਚੁੰਨੀਆਂ ਦੇ ਦਿਓ ਮਤਲਬ ਕਰ ਕਰ ਕੇ ਸਾਰਾ ਸਮਾਨ ਜਿਹੜਾ ਉਹ 4020 ਰੁਪਏ ਦਾ ਬਣਿਆ ਤੇ ਸਾਰਾ ਸਮਾਨ ਉਹਦੇ ਫਾਫਿਆਂ ਚ ਪਾ ਦਿੱਤਾ ਤੇ ਆਂਦੀ ਪੈਸੇ ਬੈਂ ਜਿਹੜੇ ਸਕੈਨ ਕਰ ਦਿੰਦੀਆਂ ਮੈਂ ਕੋਈ ਨਹੀਂ ਕਰ ਦਿਓ ਜਦੋਂ ਸਕੈਨ ਕੀਤੇ ਆ ਕਿ ਉਹਦੀ ਮੈਨੂੰ ਝੂਠੀ ਜੜੀ ਆਉਨੇ ਜਿਹੜੀ ਸਕਰੀਨ ਸ਼ਾਟ ਪਾਤੀ ਆ ਤੇ ਉਹਨੂੰ ਓਕੇ ਨਹੀਂ ਕੀਤਾ ਮੈਂ ਉਹਨੂੰ ਕਿਹਾ ਵੀ ਮੇਰਾ ਮੋਬਾਈਲ ਜਿਹੜਾ ਇਹ ਬੋਲ ਪੈਂਦਾ ਪੀ ਪੈ ਰੇ ਪੈ ਗਏ ਆ ਹੈ ਇਹਨੇ ਉਸੇ ਵੇਲੇ 4000 ਦਾ ਮੈਂ ਕਿਹਾ 4000 ਬੋਲ ਦੇਣਾ ਸੀ ਪਹਿਲੇ ਕਿਨੇ ਇਹਨੇ ਕੋਈ ਬੋਲਿਆ ਨਹੀਂ ਪੈਸੇ ਨਹੀਂ ਪਏ ਨਹੀਂ ਨਹੀਂ ਆਖੇ ਪੈ ਗਏ ਆ ਤੁਸੀਂ ਮੋਬਾਈਲ ਮੇਰਾ ਮੋਬਾਈਲ ਨੰਬਰ ਲੈ ਲਓ ਮੈਂ ਆਖਿਆ ਵੀ ਮੋਬਾਈਲ ਨੰਬਰ ਵੀ ਦੇਤਾ ਤੇ ਮੈਂ ਆਖਿਆ ਵੀ ਤੁਸੀਂ ਇੱਥੇ ਰੁਕੋ ਤੇ ਮੈਂ ਲਾ ਕੇ ਮੈਂ ਆਹ ਸਨਿਆਰੇ ਦੀ ਦੁਕਾਨ ਆ ਮੈਂ ਉਹਨਾਂ ਦੇ ਮੁੰਡਿਆਂ ਕੋਲ ਮੈਂ ਚੈੱਕ ਕਰਾਵਾਂ ਮੈਂ ਉਧਰ ਨੂੰ ਗਿਆ ਤੇ ਇਹ ਗੱਡੀ ਪਜਾ ਕੇ ਜੜਿਆ ਇੱਥੋਂ ਲੈ ਗਏ ਕਿਤਨਾ ਦੀ ਮਰਜ਼ੀ ਕਿਫਾ ਵੇਖਣ ਲੱਗੋ ਉਹ ਤਕਰੀਬਨ ਮਤਲਬ 30 32 ਸਾਲ ਦੀ ਲੇਡੀ ਆ ਕੋਈ ਚੰਗੇ ਘਰ ਦੀ ਲੇਡੀ ਆ ਕੋਈ ਇਹ ਨਹੀਂ ਆ ਗੱਡੀ ਤੇ ਆਈ ਚਿੱਟੇ ਰੰਗ ਦੀ ਗੱਡੀ ਆ ਘਰ ਦਾ ਉਹਦਾ ਗੱਡੀ ਚ ਬੈਠਾ ਸੀ ਇਹ ਸੀਸੀਟੀਵੀ ਹੈ ਜੀ ਸੀਸੀਟੀਵੀ ਕੈਮਰੇ ਜਾਈ ਫੋਟੋ ਨਹੀਂ ਆ ਉਹਦੀ ਗੱਡੀ ਦੀ ਕੋਈ ਫੋਟੋ ਨਹੀਂ ਆਈ ਕਿਉਂਕਿ ਲੇਡੀ ਦੀ ਲੇਡੀ ਜਿਹੜੀ ਆ ਉਹ ਮੇਰੇ ਕੈਮਰੇ ਚ ਆਈ ਆ ਤੇ ਉਹ ਜਿਹੜੀ ਆ ਮੈਂ ਉਹ ਤੁਹਾਨੂੰ ਦਿਖਾ ਦਿੱਤੀ ਆ ਵੀ ਆਈ ਆ ਕਾਹਨਾ ਚਰ ਕਾਫੀ ਚਰ ਬੈਠੀ ਜੀ ਆ ਸਾਰੀ ਵੀਡੀਓ ਜਿਹੜੀ ਆ ਉਹ ਕੈਮਰੇ ਦੇ ਵਿੱਚ ਜਿਹੜੀ ਉਹ ਆਈ ਆ ਉਹਦੀ ਇਹ ਮੰਗ ਕਰਦਾ ਮੈਂ ਮੰਨ ਕਰਦਾ ਵੀ ਜਾਂ ਤੇ ਮੈਨੂੰ ਆਪਣੇ ਆਪ ਆਣ ਕੇ ਤੇ ਪੈਸੇ ਦੇ ਜਾਏ ਤੇ ਚਲੋ ਠੀਕ ਠਾਕ ਆ ਜੇ ਨਹੀਂ ਆ ਤੇ ਫਿਰ ਪੁਲਿਸ ਕਾਰਵਾਈ ਕੀਤੀ ਚੋਗੀ ਬਸ ਹਲਕੀ ਨਾ ਬੜਾਈ ਮੇਰਾ ਨਾਮ ਗਰਵਜਨ ਸਿੰਘ ਹੈ ਬਸ ਜੀ ਕੀ ਕੰਮ ਕਰਦੇ ਕਿੱਥੇ ਰਹਿੰਦੇ ਸਾਡੀ ਨਾ 베ਟੀ ਦੋ ਦੁਕਾਨਾਂ ਸ਼ੋਪ ਛੱਡ ਕੇ ਸਾਡੀ ਆਪਣੀ ਸਨੈਰੇ ਦੀ ਸ਼ੋਪ ਹੈ 베ਦਿਆ ਆਪਣੀ ਤੇ ਕੀ ਅੱਜ ਹੋਇਆ ਨਾਲ ਕੱਟ ਅੱਜ ਨਵੀ ਦੀ ਸਾਡੇ ਕੋ ਭੱਜੇ ਭੱਜੇ ਆਏ ਆ ਤੇ ਕਹਿੰਦੇ ਇਹ ਵੀ ਮੇਰਾ ਫੋਨ ਜਿੰਨਾ ਚਾਰੀਆ ਰੀਚਾਰਜ ਕਰਵਾਇਆ ਸੀ ਤੇ ਉਹ ਰੀਚਾਰਜ ਵੇਖਿਆ ਹੋਇਆ ਨਹੀਂ ਬੱਚਾ ਨੂੰ ਕਹਿੰਦੇ ਭਈ ਰੀਚਾਰਜ ਹੋਇਆ ਨਹੀਂ ਹੋਇਆ ਤੇ ਬੱਚਾ ਨੇ ਵੇਖਿਆ ਕਹਿੰਦੇ ਅੰਕਾ ਦੀ ਰੀਚਾਰਜ ਨਹੀਂ ਹੋਇਆ ਤੇ ਇਹ ਪਰੇਸ਼ਾਨ ਦੇ ਹੀ ਥੋੜਾ ਜਿਹਾ ਤੇ ਮੈਨੂੰ ਵੀ ਇਹ ਬਾਹਰ ਆਏ ਤੇ ਵੇਖਿਆ ਤੇ ਗੱਡੀ ਅੰਦਰ ਬਾਹਰ ਗੱਡੀ ਲੱਗੀ ਸੀ ਤੇ ਗੱਡੀ ਉਹ ਲੈ ਕੇ ਦਿਓ ਚਲੇਗੇ ਤੇ ਮੈਨੂੰ ਕਹਿੰਦੇ ਗੱਡੀ ਇੱਥੇ ਖਲੋਤੀ ਮੈਂ ਕਹਿੰਦਾ ਤੇ ਚਲੇ ਗਈ ਤੇ ਮੈਂ ਬਾਹਰ ਬੈਠਾ ਸੀ ਕੁਰਸੀ ਤੇ ਤੇ ਬੱਚੇ ਅੰਦਰ ਕਾਊਂਟਰ ਤੇ ਬੈਠੇ ਬੱਚੇ ਇਹਨਾਂ ਦਾ ਮੋਬਾਈਲ ਵੇਖ ਰਹੇ ਸੀ ਲੱਗੇ ਲੱਗੇ ਇਹਨਾਂ ਕੋ ਚਾਰ ਕਿ ਸੂਟ ਚਾਰ ਪੰਜ ਸੂਟ ਲੈ ਕੇ ਗਿਆ ਤੇ ਬਾਕੀ ਹੋਰ ਵੀ ਇਹਨਾਂ ਕੋ ਉਹ ਲੈ ਕੇ ਗਿਆ ਡਬਟੇ ਡਬਟੇ ਲੈ ਕੇ ਇਹਨਾਂ ਕੋਲੋਂ 4 4000 ਰੁਪਏ ਦੇ ਕਹਿੰਦੇ ਸੀ ਸਕੈਨ ਕਰਾਇਆ ਤੇ ਉਹ 4000 ਇਹਨਾਂ ਨੇ ਉਹ ਮੈਡਮ ਨੇ ਪਾਇਆ ਨਹੀਂ ਤੇ ਉਹਨਾਂ ਦੀ ਵੀਡੀਓ ਬੁਢੀ ਆਈ ਆ ਤੇ ਫਿਰ ਜੋ ਤੁਹਾਡੇ ਕੋਲ ਆਏ ਕੀ ਹਾਲਾਤ ਇਹਨਾਂ ਦੇ ਇਹਨਾਂ ਦੇ ਇਹ ਕਮੰਡਾ ਏ ਚਾਰੇ ਇਹ ਕਮੰਡੇ ਫਿਰ ਇਹਨਾਂ ਨੂੰ ਚਾਹ ਚੁਪਾਈ ਬੈਗੇ ਚਾਹ ਚੁਪਾਈ ਮੇਕਅਪ ਚਾਹ ਚੁਪਾਈ ਉਹ ਜਿਹੜੀ ਮੈਡਮ ਚਲੀ ਗਈ ਉਹ ਤੇ ਹੁਣ ਵਾਪਸ ਆਉਣ ਹੋ ਰਹੀ ਤੇ ਫਿਰ ਉਹਨਾਂ ਨਾਲ ਵਿੱਚ ਆ ਚੁਪਾਈ ਮੈਂ ਵੀਰ ਹੋਣਾ ਨੂੰ ਮੈਂ ਕਿਤੇ ਬੈਰੋ ਫਿਰ ਤੇ ਫਿਰ ਭਜੇ ਭਜੇ ਆਏ ਇਹਨਾਂ ਚਰਨ ਗੱਡੀ ਤੇ ਨਿਕਲ ਗਈ ਤੇ ਫਿਰ ਪਰਚਾਣ ਹੀ ਵੀ ਦੀ ਤੇ ਇਹ ਤੇ ਵੀ ਦੀ ਨਾਲ ਬੜਾ ਧੱਕਾ ਹੋ ਗਿਆ ਵੀਰ ਦੀ ਨੇ ਪੁੱਤ ਤੁਹਾਨੂੰ ਪਤਾ ਦੇ ਇੱਕ ਕਸੂਟਾ ਨੂੰ ਕਿੰਨੇ ਪੈਸੇ ਕਮਾ ਲਾਂਗੇ 100 200 250 ਰੁਪਇਆ 300 ਕਸੂਟੇ ਕਮਾ ਲਾਂਗੇ ਠੀਕ ਆ ਜੋ ਸੀਸੀਟੀਵੀ ਲੱਗਣਾ ਆਹੀ ਤੇ ਕਹ ਨਿਆਰੇ ਸੀਸੀਟੀਵੀ ਕੋਲੋਂ ਲੋਕ ਦੁਨੀਆ ਡਰਦੀ ਨਹੀਂ ਵੀ ਦੀ ਸੋ ਸੀਸੀਟੀਵੀ ਕੋਲੋਂ ਨਹੀਂ ਦੁਨੀਆ ਡਰਦੀ ਜੀ ਆ ਜੋ ਹਾਂਜੀ ਹਾਂਜੀ ਅਰਿਕਾ ਨਾਲ ਅਰਿਕਾ ਨਹੀਂ ਇਹ ਹੀ ਮੰਗ ਕਰਦੇ ਆ ਕਿ ਜਿਹੜੀ ਭੈਣ ਨੇ ਪੈਸੇ ਸਮਾਨ ਖੜਿਆ ਹੋਵੇ ਇਹਨਾਂ ਕੋਲੋਂ ਉਹ ਵਾਪਸੀ ਇਹਨਾਂ ਦੇ ਜਵੈਨ ਦੇ ਪੈਸੇ ਦੇ ਦੇਣ ਮਿਹਨਤ ਦੀ ਕਮਾਈ ਆ ਉਹ ਵੀ ਵੇਖੋ ਬੈਠੇ ਕਮਾਂਡੇ ਵੇਖੋ ਕਦੇ ਵੀ ਇਹਨਾਂ ਦੇ ਹੱਥ ਪੈਰ ਕਮਾਂਡੇ ਉੱਤੇ ਬੈਠੇ ਤੇ ਤਾਂ ਕਰਕੇ ਅਸੀਂ ਕਹਿੰਨੇ ਕਿ ਪਿਆਰ ਨਾਲ ਉਹਨਾਂ ਦੇ ਜੋ ਵੀ ਪੈਸੇ ਮਿਹਨਤ ਦੀ ਕਮਾਈ ਉਹਨਾਂ ਨੂੰ ਦੇ ਜਾਣ ਤੇ ਟੈਨਸ਼ਨ ਕਰਦੇ ਕੱਚ ਕੰਮ ਕਰਦੇ ਇਹਨਾਂ ਦੇ ਕੋਲੋਂ ਇਹ ਆਰਮੀ ਚੋਂ ਰਿਟਾਇਰ ਦੇ ਕੈਪਟਨ ਰਿਟਾਇਰ ਦੇ ਵੀਰ ਜੀ ਸਾਡੇ ਕੈਪਟਨ ਚੋਂ ਰਿਟਾਇਰ ਹੈ ਵੀ ਇਹ ਬ੍ਰਦਰ ਸਾਡੇ ਕੋਲੇ ਗਰਮੇਸ਼ ਸਿੰਘ ਹੋਣਾ ਨੇ ਕੰਪਲੀਟ ਕੀਤੀ ਆ ਕਹਿੰਦੇ ਵੀ ਮੈਂ ਸੇਵਾਮੁਕਤ ਆ ਆਰਮੀ ਦੇ ਵਿੱਚੋਂ ਕੈਪਟਨ ਪੈਨਸ਼ਨ ਆਇਆ ਤੇ ਮੈਂ ਕਪੜੇ ਦੀ ਦੁਕਾਨ ਕਰਦਾ ਉੱਥੇ ਕੋਈ ਦੋਵੇਂ ਮੀਆਂ ਬੀਬੀ ਆਏ ਨੇ ਤੇ ਉਹਨਾਂ ਨੇ ਇਹਨਾਂ ਕੋਲ 4000 ਦੇ ਕਰੀਬ ਕਪੜੇ ਖਰੀਦੇ ਆ ਤੇ ਇਹਨਾਂ ਨੇ ਕਿਹਾ ਵੀ ਦੂਸਰਾ ਅਸੀਂ ਸਕੈਨਰ ਜਿਹੜਾ ਵਾ ਉਹ ਆਪਣਾ ਜਿਹੜੇ ਪੇ Google Pay ਪੈਸੇ ਕੀਤੇ ਆ ਤੇ ਇਹਨਾਂ ਨੂੰ ਸਕੈਨਰ ਦਿਖਾਤਾ ਉਹਨਾਂ ਨੇ ਤੇ ਜਿਹੜੇ ਇਹਨਾਂ ਨੇ ਬਾਅਦ ਵਿੱਚ ਆਪਣਾ ਚੈੱਕ ਕੀਤਾ ਕਿ ਇਹਨਾਂ ਦੇ ਪੈਸੇ ਨਹੀਂ ਆਏ ਸੀ ਉਹ ਛਤਰ ਨੇ ਬੰਦੇ ਉਹਨਾਂ ਨੇ ਫੋਨ ਵਗੈਰਾ ਆਪਣਾ ਬੰਦ ਕਰ ਦਿੱਤਾ ਵਾ ਤੇ ਜਿਹੜਾ ਆਪਣਾ ਟੈਕਨੀਕਲ ਲੀਸਟ ਹੈ ਆਪਣੀ ਇਹ ਮਦਦ ਲਈ ਆ ਰਹੀ ਹੈ ਉਹ ਜਿਹੜੀ SIM ਦਾ ਨੰਬਰ ਕਢਾਇਆ ਵਾ ਉਹ ਨਵੇਂ ਸ਼ਹਿਰ ਦਾ ਨਿਕਲਿਆ ਜਿਹੜਾ ਨੰਬਰ ਤੇ ਕੀ ਜਾਣ ਲੱਗਿਆ ਕਿੱਥੋਂ ਬਣਦੀ ਨਹੀਂ ਉਹ ਨਵੇਂ ਨਵੇਂ ਸ਼ਹਿਰ ਦਾ ਜੀ ਲੋਕੇਸ਼ਨ ਦਾ ਫੋਨ ਤਾਂ ਬੰਦਿਆ ਬਟ ਉਹਦਾ ਜਿਹੜਾ ਨੰਬਰ ਕਢਵਾਇਆ ਵਾ ਉਹ CRE CDR ਵਗੈਰਾ ਕਢਵਾਈ ਜਾ ਰਹੀ ਆ ਤੇ ਕੋਈ ਨਹੀਂ ਬਣਦੀ ਤਫਤੀਸ਼ ਕਰਾਂਗੇ ਜੋ ਵੀ ਸਾਹਮਣੇ ਆਊਗਾ ਫਿਰ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ CCTV ਫੁਟੇਜ ਉਹਨਾਂ ਵੱਲ ਦਿੱਤੀ ਗਈ ਹੈ ਜੀ ਪਰ ਉਹ ਬੇਪਛਾਣ ਨੇ ਬੰਦੇ ਉਹ ਵੀ ਆਪਣੇ ਖੁਫੀਆ ਸੋਰਸ ਰਾਹੀਂ ਪਤਾ ਲਾ ਰਹੇ ਆ En la diacrasia que vamos a ver.